ਹਾਂ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਕਿੰਨੂ ਬਾਰੇ। ਕਿੰਨੂ ਦਾ ਪੌਦਾ ਜਦੋਂ ਅਸੀਂ ਲਾਉਂਦੇ ਹਾਂ ਤਾਂ ਉਹ ਤੀਜੇ ਸਾਲ ਫਲ ਦੇਣਾ ਸ਼ੁਰੂ ਕਰਦਾ ਹੈ ਤੇ ਬਹੁਤ ਹੀ ਭਰਵਾਂ ਫਲ ਆਉਂਦਾ ਹੈ। ਉਸ ਤੋਂ ਬਾਅਦ ਦੋ ਤਿੰਨ ਸਾਲ ਇਹਦਾ ਫਲ ਇਸ ਤਰ੍ਹਾਂ ਹੀ ਆਉਂਦਾ ਰਹਿੰਦਾ ਹੈ ਤੇ ਫਿਰ ਅਚਾਨਕ ਇਹਦਾ ਫਲ ਘਟਣਾ ਸ਼ੁਰੂ ਹੋ ਜਾਂਦਾ ਹੈ। ਜਿਹੜੇ ਪੱਤੇ ਆ ਉਹ ਪੀਲੇ ਪੈਣੇ ਸ਼ੁਰੂ ਹੋ ਜਾਂਦੇ ਹੈ ਤੇ ਪੌਦਾ ਸੁੱਕਣਾ ਸ਼ੁਰੂ ਹੋ ਜਾਂਦੀਆਂ ਜਿਹੜੀਆਂ ਟਾਹਣੀਆਂ ਉੱਪਰੋਂ ਕੰਨੀਆਂ ਤੋਂ ਲੈ ਕੇ ਪਿੱਛੇ ਨੂੰ, ਤੇ ਇਹਨੂੰ ਅਸੀਂ ਡਾਈਬੈਕ ਦੀ ਬਿਮਾਰੀ ਕਹਿੰਦੇ ਆ ਤੇ ਕੁਝ ਸਾਲਾਂ ਵਿੱਚ ਹੀ ਇਹ ਪੌਦਾ ਖਤਮ ਹੋ ਜਾਂਦਾ ਹੈ। ਤੇ ਇਸ ਤੋਂ ਪਹਿਲਾਂ ਅਕਸਰ ਹੀ ਦੋਸਤ ਗੱਲ ਕਰਦੇ ਨੇ ਕਿ ਜਿਹੜਾ ਫਲ ਬਹੁਤ ਡਿੱਗਦਾ ਹੈ, ਉਹ ਅੱਗੇ ਜਾ ਕੇ ਡਿੱਗਦਾ ਹੈ। ਪਰ ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਿਸੇ ਹੱਦ ਤੱਕ ਅਸੀਂ ਹੁਣ ਕਰ ਸਕਦੇ ਹਾਂ। ਹੁਣ ਸਾਨੂੰ ਧਿਆਨ ਦੇਣ ਦੀ ਲੋੜ ਹੈ। ਜਨਵਰੀ ਫਰਵਰੀ ਦੇ ਦਿਨਾਂ ਵਿੱਚ ਜਿਹੜੀ ਵੀ ਸਾਡੇ ਕੋਲੇ ਉਹਦੀਆਂ ਟਾਹਣੀਆਂ ਕੁਛ-ਕੁਛ ਵਿੱਚੋਂ ਸੁੱਕਣੀਆਂ ਸ਼ੁਰੂ ਹੋ ਜਾਂਦੀਆਂ, ਉੱਪਰੋਂ ਕੰਨੀਆਂ ਤੋਂ ਸੁੱਕਣੀਆਂ ਸ਼ੁਰੂ ਹੁੰਦੀਆਂ, ਜਿਹੜੀ ਮੇਨ ਪੌਦੇ ਵਾਲੇ ਪਾਸੇ ਨੂੰ ਵੱਧਦੀਆਂ, ਤਾਂ ਉਹਨਾਂ ਨੂੰ ਕੀ ਕਰੋ, ਕੱਟ ਦਿਓ। ਕਟਰ ਦੇ ਨਾਲ ਕੱਟ ਦਿਓ। ਕੱਟ ਕੇ ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਨਹੀਂ ਸੁੱਟਣਾਗਾ, ਉਹਨਾਂ ਨੂੰ ਤੁਸੀਂ ਅੱਗ ਲਾ ਕੇ ਸਾੜ ਦਿਓ, ਨਹੀਂ ਤਾਂ ਉਹੀ ਉੱਲੀ, ਉਹੀ ਬੈਕਟੀਰੀਆ ਜਿਹੜਾ ਅਗਲੇ ਸਾਲ ਤੁਹਾਡੇ ਪੌਦਿਆਂ ਉੱਤੇ ਆ ਜਾਏਗਾ ਤੇ ਫਿਰ ਇਹਦਾ ਭਰਵਾਂ ਨੁਕਸਾਨ ਕਰੇਗਾ। ਦੂਸਰੀ ਗੱਲ, ਇਸ ਗੱਲ ਦਾ ਵੀ ਅਸੀਂ ਖਿਆਲ ਰੱਖਣਾ ਕਿ ਜਿਹੜੀਆਂ ਟਾਹਣੀਆਂ ਉਹਦੀਆਂ ਕੋਈ ਝੁੱਕ ਕੇ, ਫਲ ਦੇ ਨਾਲ ਝੁੱਕ ਕੇ ਜ਼ਮੀਨ ਤੇ ਲੱਗਦੀਆਂ, ਉਹਨੂੰ ਜ਼ਮੀਨ ਤੇ ਨਾ ਲੱਗਣ ਦਿਓ, ਉਹ ਵੀ ਉੱਪਰੋਂ ਕੱਟ ਦਿਓ, ਉੱਚੀਆਂ ਕਰਕੇ ਕੱਟ ਦਿਓ ਤੇ ਉਹਨਾਂ ਨੂੰ ਵੀ ਕੋਸ਼ਿਸ਼ ਕਰੋ ਜੋ ਅਸੀਂ ਕਾਂਟ ਛਾਂਟ ਕੀਤੀ ਹੈ ਉਹਨੂੰ ਸਾਰੇ ਨੂੰ ਅੱਗ ਲਾ ਕੇ ਸਾੜ ਦਿਓ। ਇਹ ਇੱਕ ਡਾਈਬੈਕ ਦੀ ਬਿਮਾਰੀ ਹੈ। ਇਸ ਤਰ੍ਹਾਂ ਹੀ ਇੱਕ ਕੈਂਕਰ ਦੀ ਬਿਮਾਰੀ ਹੈ। ਉਹਦੇ ਵਿੱਚ ਵੀ ਜਿਹੜੇ ਪੱਤੇ ਹੁੰਦੇ ਆ ਉਹਨਾਂ ਉੱਤੇ ਪਹਿਲਾਂ ਚਟਾਕ ਜਿਹੇ ਪੈਣੇ ਸ਼ੁਰੂ ਹੋ ਜਾਂਦੇ ਆ। ਉਸ ਤੋਂ ਬਾਅਦ ਜਿੱਥੇ ਜ਼ਿਆਦੇ ਹਰਿਆਈ ਆ ਉੱਥੋਂ ਪੀਲਾਪਣ ਆਉਣਾ ਸ਼ੁਰੂ ਹੋ ਜਾਂਦਾ ਤੇ ਉਹਦੇ ਵਿੱਚ ਫਿਰ ਇੱਕ ਉੱਭਰਵਾਂਪਣ ਜਿਹੜਾ ਹੈਗਾ ਖਾਕੀ ਜਿਹੇ ਰੰਗ ਦਾ ਹੁੰਦਾ, ਜੇ ਅਸੀਂ ਉਹਨੂੰ ਟੱਚ ਕਰਦੇ ਆ ਪੱਤਿਆਂ ਨੂੰ ਤਾਂ ਐਂ ਲੱਗਦਾ ਜਿਵੇਂ ਕੋਈ ਰੋੜ ਉੱਤੇ ਜੰਮੇ ਹੋਣ। ਤੇ ਇਹਨਾਂ ਦਾ ਸਾਰੀਆਂ ਬਿਮਾਰੀਆਂ ਦਾ ਹੱਲ ਕਾਫੀ ਹੱਦ ਤੱਕ ਇਸ ਵੇਲੇ ਹੈ ਕਿ ਜਿਹੜੀਆਂ ਉਹ ਟਾਹਣੀਆਂ ਉਹਨਾਂ ਨੂੰ ਕੱਟ ਦਿਓ, ਕੱਟਣ ਤੋਂ ਬਾਅਦ ਉਹਨੂੰ ਸਾੜ ਦਿਓ। ਤੇ ਉਸ ਤੋਂ ਬਾਅਦ ਆਉਂਦੀ ਹੈ ਗੱਲ ਸਪਰੇਅ ਦੀ। ਜਦੋਂ ਸਾਡੇ ਕੋਲੇ ਬੋਰਡੋ ਮਿਕਸਚਰ ਆਉਂਦਾ ਹੈ, ਬੋਰਡੋ ਮਿਕਸਚਰ ਅਸੀਂ ਘਰ ਬਣਾ ਸਕਦੇ ਹਾਂ, ਜਿਹਦੇ ਵਿੱਚ ਰੇਸ਼ੋ ਹੁੰਦੀ ਹੈ ਦੋ ਕਿਲੋ ਦੋ ਕਿਲੋ ਤੇ ਢਾਈ ਸੌ ਲੀਟਰ ਪਾਣੀ ਦੀ, ਕਲੀ ਤੇ ਚੂਨਾ। ਕਿ ਅਕਸਰ ਲੋਕ ਕਹਿੰਦੇ ਆ ਵੀ ਜੇ ਕੋਈ ਉਸ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ, ਜੜ੍ਹਾਂ ਦੇ ਵਿੱਚ ਕਲੀ ਪਾ ਦਿਓ ਜੀ, ਜਾਂ ਜਿਹੜਾ ਜੜ੍ਹਾਂ ਦੇ ਵਿੱਚ ਨੀਲਾ ਥੋਥਾ ਪਾ ਦਿਓ। ਇਹ ਜਿਹੜਾ ਕੱਲਾ ਪਾਉਣਾ ਇਹਦਾ ਕੋਈ ਫਾਇਦਾ ਨਹੀਂ ਹੈ, ਉਲਟਾ ਨੁਕਸਾਨ ਹੋ ਸਕਦਾ ਹੈ। ਜਾਂ ਫਿਰ ਸਾਡੇ ਕੋਲੇ ਬਾਜ਼ਾਰ ਦੇ ਵਿੱਚ ਬਲਾਈਟੌਕਸ ਦਵਾਈ ਆਉਂਦੀ ਹੈ, ਉਹਨੂੰ ਅਸੀਂ ਤਿੰਨ ਗ੍ਰਾਮ ਪ੍ਰਤੀ ਲੀਟਰ ਪਾਣੀ ਦੇ ਵਿੱਚ ਪਾ ਕੇ ਹੁਣ ਸਪਰੇਅ ਕਰ ਸਕਦੇ ਹਾਂ। ਮਾਰਚ ਦੇ ਵਿੱਚ ਸਪਰੇਅ ਕਰ ਦਿਓ, ਫਿਰ ਉਸ ਤੋਂ ਬਾਅਦ ਛੱਡ ਕੇ ਮਹੀਨਾ ਦੋ ਮਹੀਨੇ ਫਿਰ ਸਪਰੇਅ ਕਰ ਦਿਓ, ਫਿਰ ਉਸ ਤੋਂ ਬਾਅਦ ਸਤੰਬਰ ਦੇ ਵਿੱਚ ਸਪਰੇਅ ਕਰ ਦਿਓ। ਲਗਾਤਾਰ ਸਪਰੇਅ ਦੇਵਾਂਗੇ ਤਾਂ ਕਾਫੀ ਹੱਦ ਤੱਕ ਅਸੀਂ ਇਸ ਇਹਨਾਂ ਬਿਮਾਰੀਆਂ ਉੱਤੇ ਕੰਟਰੋਲ ਕਰ ਸਕਦੇ ਹਾਂ। ਅਸੀਂ ਹੁਣ ਟਾਈਮ ਖੰਝਾ ਲਿਆ ਤਾਂ ਫਿਰ ਅੱਗੇ ਜਾ ਕੇ ਜਦੋਂ ਸਮੱਸਿਆ ਆ ਜਾਂਦੀ ਹੈ ਉਦੋਂ ਅਸੀਂ ਇਹਦਾ ਹੱਲ ਕਰਦੇ ਹਾਂ, ਉਦੋਂ ਇਹਦਾ ਕੋਈ ਹੱਲ ਨਹੀਂ ਹੁੰਦਾਗਾ। ਉਮੀਦ ਹੈ ਤੁਹਾਨੂੰ ਇਹ ਟਿਪ ਜਿਹੜਾ ਹੈਗਾ ਤੁਹਾਡੇ ਲਈ ਮਦਦਗਾਰ ਸਾਬਤ ਹੋਏਗਾ। ਬਾਕੀ ਜਿਵੇਂ ਜਿਵੇਂ ਵੀ ਇਹਦੀਆਂ ਸਮੱਸਿਆਵਾਂ ਆਉਣਗੀਆਂ ਅੱਗੇ, ਉਹਨਾਂ ਦਾ ਟਾਈਮ ਆਏਗਾ ਉਹਨਾਂ ਨੂੰ ਕੰਟਰੋਲ ਕਰਨ ਦਾ, ਉਹ ਤੁਹਾਡੇ ਨਾਲ ਸਾਂਝੀਆਂ ਕਰਦਾ ਰਵਾਂਗਾ। ਬਹੁਤ ਬਹੁਤ ਧੰਨਵਾਦ।